ਮੈਨੂੰ ਕੀ ਲੋੜ ਸੀ ਇੰਨਾ ਕੁਝ ਸੁਣਨ ਦੀ ਭਾਬੀ? ਜੇ ਮੇਰੇ ਹੱਕ ਨੂੰ ਉਹੀ ਚੰਗੇ ਰਹਿੰਦੇ ਮਾਂ ਪੁੱਤ। ਪਹਿਲਾਂ ਮਾਂ ਚੰਦਰੀ ਸੀ, ਪੁੱਤ ਨੂੰ ਮਗਰ ਲਾਈ ਰੱਖੀ। ਅੱਜ ਮੈਂ ਆਪਦੇ ਘਰੇ ਵਸਦੀ ਹੁੰਦੀ ਨਾ, ਮੈਨੂੰ ਆਹ ਦਿਨ ਨਾ ਦੇਖਣਾ ਪੈਂਦਾ।
ਚੁੱਪ ਕਰ ਬਿੰਦਰੇ, ਕਰਮਾਂ ਦੀਆਂ ਗੱਲਾਂ ਨੇਗੀਆਂ। ਜਿਹੜਾ ਕੁਛ ਕਿਸਮਤ ਦੇ ਵਿੱਚ ਲਿਖਿਆ ਹੁੰਦਾ ਨਾ, ਬੰਦੇ ਨਾਲ ਆਖਰ ਨੂੰ ਉਹੀ ਬਣਦਾ ਹੈਗਾ। ਹੁਣ ਇਹਦੇ ਵਿੱਚ ਤੇਰਾ ਭਲਾ ਕੀ ਕਸੂਰ ਹੈਗਾ?
ਮੇਰਾ ਹੀ ਕਸੂਰ ਆ ਜਿਹੜੀ ਆ ਕੇ ਇੱਥੇ ਬਹਿ ਗਈ ਤੁਹਾਡੇ ਬਾਰੇ। ਜਾਂ ਉਹਨਾਂ ਦੇ ਸਿਰ ਚੜ ਕੇ ਮਰ ਜਾਂਦੀ, ਕਮ ਸੇ ਕਮ ਹਾਂ ਕੁਛ ਤਾਂ ਨਾ ਸੁਣਨ ਨੂੰ ਮਿਲਦਾ ਮੈਨੂੰ।
ਹਾਏ ਕਮਲੀ, ਕਿਹੋ ਜਿਹੀਆਂ ਗੱਲਾਂ ਕਰਦੀ ਆ! ਕਿਉਂ ਮਰ ਜਾਂਦੀ? ਸੁੱਖ ਨਾਲ ਤੇਰੇ ਭਾਈ ਭਰਜਾਈ ਹੈਗੇ ਤੇ ਨਾ ਤੇਰਾ ਦੁੱਖ ਸੁਣਨ ਨੂੰ। ਤੂੰ ਮਨ ਹਲਕਾ ਨਾ ਕਰ ਆਪਦਾ। ਕੋਈ ਨਾ, ਮਨਿੰਦਰ ਨਾਲ ਤਾਂ ਮੈਂ ਕਰੂੰਗੀ ਗੱਲ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ, ਮਨਿੰਦਰ ਤਾਂ ਤੇਰਾ ਇੰਨਾ ਕਰਦੀ ਸੀ, ਆਖਰ ਨੂੰ ਉਹਨੂੰ ਹੋਇਆ ਕੀ ਹੈਗਾ? ਪਤਾ ਨਹੀਂ ਕੀ ਹੋ ਰਿਹਾ ਉਹਨੂੰ, ਜਦੋਂ ਵੀ ਦੇਖਦੀ ਆ ਚੜ ਚੜ ਕੇ ਬੋਲਦੀ ਹੈਗੀ।
ਇਹੀ ਤਾਂ ਮੈਂ ਸੋਚੀ ਜਾਂਦੀ ਹਾਂ ਕਿ ਐਡਾ ਮੈਂ ਕੀ ਬੁਰਾ ਕਰਤਾ ਮਨਿੰਦਰ ਦਾ, ਜਿਹੜਾ ਮੇਰੇ ਵਾਸਤੇ ਇੰਨਾ ਕੁਝ ਸੋਚ ਲਿਆ ਉਹਨੇ। ਮੈਂ ਤਾਂ ਕਦੇ ਇਹ ਗੱਲ ਆਈ ਨਹੀਂ ਚੇਤੇ 'ਚ ਲਿਆਂਦੀ ਸੀ ਵੀ ਮੇਰੀ ਭਤੀਜੀ ਮੇਰੇ ਮੂਹਰੇ ਇੰਨਾ ਬੋਲੂਗੀ। ਐਡੀ ਉਮੀਦ ਹੈ ਨਹੀਂ ਸੀ ਮੈਨੂੰ ਮਨਿੰਦਰ ਤੋਂ। ਪਤਾ ਨਹੀਂ ਕੀ ਹੋਇਆ, ਕਿਹਨੇ ਉਹਨੂੰ ਕੁਛ ਪੱਤੀਆਂ ਪੜਾਈਆਂ, ਕਿਹਦੇ ਮਗਰ ਲੱਗੀ ਹੈ।
ਬਿੰਦਰੇ, ਮਗਰ ਕਿਹਦੇ ਲੱਗਣਾ ਹੈ? ਤੈਨੂੰ ਪਤਾ ਹੀ ਹੈ, ਆਪਣੇ ਘਰ 'ਚ ਨਾ ਇੱਕੋ ਹੀ ਹੈ ਜੋ ਸਾਰਾ ਦਿਨ ਕਜੀਆ ਕਲੇਸ਼ ਪਵਾਈ ਰੱਖਦੀ ਹੈ ਆਪਣੇ ਘਰੇ। ਕੋਈ ਨਾ ਕੋਈ ਮੌਕਾ ਲੱਭਦੀ ਰਹਿੰਦੀ ਹੈ ਵੀ ਕਿਤੇ ਨਾ ਕਿਤੇ ਬਿਲਣ ਮਿਲੇ ਨਾ ਤਾਂ ਮੈਂ ਆਪਦੀ ਟੰਗ ਫਸਾਵਾਂ ਵਿੱਚ। ਇਹ ਸਾਰਾ ਕੁਝ ਕੀਤਾ ਕਰਾਇਆ ਨਾ ਆ ਕਰਮੋਂ ਦੀ ਮਾਂ ਦਾ ਹੈਗਾ। ਨਹੀਂ ਮਨਿੰਦਰ ਇੰਨਾ ਕੁਝ ਬੋਲੇ, ਇਹ ਨਹੀਂ ਹੋ ਸਕਦਾ। ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਵੀ ਮਨਿੰਦਰ ਤੇਰੇ ਮੂਹਰੇ ਇੰਨਾ ਬੋਲ ਸਕਦੀ ਹੈ।
ਇਹੀ ਤਾਂ ਮੈਨੂੰ ਪਛਤਾਵਾ ਭਾਬੀ। ਅਕਸਰ ਕਰਮੋਂ ਦੀ ਮਾਂ ਕਿੰਨਾ ਕੁ ਚਿਰ, ਕਦੇ ਤਾਂ ਇੱਕ ਦਿਨ ਤਾਂ ਇਹਨੂੰ ਜਾਣਾ ਹੀ ਪਊਗਾ ਇੱਥੋਂ। ਕੋਈ ਤਾਂ ਇਹਨੂੰ ਕੱਢਣ ਵਾਲਾ ਹੋਊਗਾ ਹੀ ਘਰੇ ਵੀ ਹਾਂ ਅੱਜ ਇਹਨੂੰ ਧੱਕੇ ਦੇ ਕੇ ਕੱਢੇ। ਫੇਰ ਮਨਿੰਦਰ ਕੋਲੇ ਕੌਣ ਰਹੂਗਾ ਜਦੋਂ ਕਰਮੋਂ ਦੀ ਮਾਂ ਵਗ ਗਈ? ਪਰ ਮਨਿੰਦਰ ਨੂੰ ਹਾਂ ਹੀ ਨਹੀਂ ਕਰਨਾ ਚਾਹੀਦਾ ਸੀ। ਮੇਰਾ ਪਿਆਰ ਤਾਂ ਮਨਿੰਦਰ ਨੇ ਇੱਕ ਮਿੰਟ ਵਿੱਚ ਦੀ ਮਿੱਟੀ ਰਲਾਤਾ ਨਾ। ਮੈਂ ਤਾਂ ਇਹੀ ਸੋਚੀ ਜਾਂਦੀ ਹਾਂ ਵੀ ਕਿੱਥੇ ਕਮੀ ਰਹਿ ਗਈ ਸੀ ਮਨਿੰਦਰ ਨੂੰ ਪਾਲਣ ਪੋਸ਼ਣ 'ਚ, ਜਿਹੜਾ ਮਨਿੰਦਰ ਇੰਨਾ ਕੁਛ ਕਰ ਗਈ ਮੇਰੇ ਨਾਲ।
ਬਿੰਦਰੇ, ਤੇਰੇ 'ਚ ਕੋਈ ਕਮੀ ਨਹੀਂ ਹੈਗੀ। ਕਮੀ ਤਾਂ ਕਰਮੋਂ ਦੀ ਮਾਂ 'ਚ ਹੈ, ਜੋ ਮੇਰੀ ਧੀ ਨੂੰ ਨਾ ਪੁੱਠੀਆਂ ਪੱਟੀਆਂ ਪੜਾਈ ਜਾਂਦੀ ਹੈਗੀ।
ਪਤਾ ਨਹੀਂ ਕੀ ਕਰਕੇ ਰਹੂਗੀ ਇਸ ਘਰ ਦੇ ਵਿੱਚ। ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ ਹੁਣ ਕੀ ਕਰਾਂ। ਪਰ ਮਿੰਦਰੇ, ਤੂੰ ਮਨਿੰਦਰ ਦਾ ਗੁੱਸਾ ਨਾ ਕਰੀ। ਮੰਨਦੀ ਆ ਮੈਂ, ਮੇਰੀ ਧੀ ਨੇ ਜੋ ਵੀ ਗੱਲਾਂ ਕਹੀਆਂ ਨੇ ਨਾ, ਬਹੁਤ ਗਲਤ ਕਹੀਆਂ ਨੇਗੀਆਂ, ਪਰ ਉਹ ਨਿਆਣੀ ਹੈ। ਬਸ ਕਰਮ ਉਹਦੀ ਮਾਂ ਦੀਆਂ ਗੱਲਾਂ 'ਚ ਆ ਗਈ, ਤਾਂ ਕਰਕੇ ਹੀ ਇੰਨਾ ਕੁਛ ਬੋਲ ਗਈ ਉਹ।
ਹਾਂ ਭਾਬੀ, ਮੈਂ ਮੰਨਦੀ ਹਾਂ ਵੀ ਮਨਿੰਦਰ ਨਿਆਣੀ ਹੈ, ਪਰ ਜਿਹੜੀ ਆ ਜ਼ਬਾਨ ਚਲਾਈ ਹੈ ਮਨਿੰਦਰ ਨੇ, ਇਹਦੇ ਨਾਲੋਂ ਮੇਰੇ ਤੇ ਹੱਥ ਚਲਾ ਲੈਂਦੀ, ਮੈਨੂੰ ਜਮਾਂ ਗੁੱਸਾ ਨਹੀਂ ਹੋਣਾ ਸੀ। ਮੈਨੂੰ ਮਨਿੰਦਰ ਨੇ ਇਹੋ ਜਿਹੇ ਤਾਨੇ ਮਿਹਣੇ ਨਹੀਂ ਮਾਰਨੇ ਸੀ ਜਿਹੜੇ ਮਨਿੰਦਰ ਨੇ ਤਾਨੇ ਮਿਹਣੇ ਮਾਰੇ ਆ ਨਾ, ਮੇਰੇ ਉਹ ਐਂ ਵੱਜੇ ਹੈ ਜਿਵੇਂ ਕੋਈ ਗੜਾਸਿਆਂ ਦੇ ਫੱਟ ਹੋਏ ਹੁੰਦੇ ਭਾਬੀ।
ਮਿੰਦਰੇ, ਮੈਂ ਤੇਰੀ ਸਮਝ ਸਕਦੀ ਹਾਂ ਤੇਰਾ ਦੁੱਖ। ਮੈਨੂੰ ਪਤਾ ਹੈ ਜੋ ਮਨਿੰਦਰ ਨੇ ਗੱਲਾਂ ਕਹੀਆਂ ਨੇ ਨਾ, ਉਹ ਗੱਲਾਂ ਦਾ ਤੈਨੂੰ ਕਿੰਨਾ ਦੁੱਖ ਲੱਗਿਆ। ਜਦੋਂ ਉਹ ਤੈਨੂੰ ਬੋਲਦੀ ਸੀ ਨਾ, ਜੀ ਤਾਂ ਕਰਦਾ ਸੀ ਨਾ ਉਹਦੇ ਦੋ ਚਾਰ ਮਾਰਾਂ ਟਕਿਆ ਕੇ ਕਿ ਉਹਦੀ ਅਕਲ ਟਿਕਾਣੇ ਆ ਜੇ, ਪਰ ਤੂੰ ਹੱਥ ਫੜ ਲਿਆ ਮੇਰਾ, ਨਹੀਂ ਤਾਂ ਮਨਿੰਦਰ ਦੇ ਮਾਰ ਹੀ ਦੇਣਾ ਸੀ ਮੈਂ। ਜਿਵੇਂ ਉਹ ਬੋਲਦੀ ਸੀ ਅੱਜ, ਉਹਦੇ ਥੱਪੜ ਖਾਣ ਵਾਲੀ ਲੱਛਣ ਸੀ ਅੱਜ।
ਭਾਬੀ, ਮੈਂ ਨਹੀਂ ਚਾਹੁੰਦੀ ਵੀ ਮੇਰੇ ਕਰਕੇ ਘਰ ਦੇ ਵਿੱਚ ਇੰਨਾ ਕਲੇਸ਼ ਪਵੇ। ਤੂੰ ਮਨਿੰਦਰ ਨੂੰ ਕੁਛ ਆਖੇ, ਕੱਲ੍ਹ ਨੂੰ ਗੱਲ ਤੇਰੇ 'ਚ ਤੇ ਬਾਈ 'ਚ ਵੀ ਫਰਕ ਪਵੇ। ਮੈਂ ਤਾਂ ਪਹਿਲਾਂ ਹੀ ਪਾਪਾਂ ਦੀ ਅਧਿਕਾਰੀ ਹੋਈ ਬੈਠੀ ਹਾਂ। ਜੇ ਮੈਂ ਇੱਥੇ ਬੈਠੀ ਹਾਂ ਤਾਂ ਹੀ ਮੈਂ ਇੰਨਾ ਕੁਛ ਸੁਣਿਆ ਨਾ। ਜੇ ਮੈਂ ਆਪਦੇ ਘਰੇ ਹੁੰਦੀ, ਮੈਂ ਵੀ ਕਦੇ ਪ੍ਰਾਹੁਣੀ ਬਣ ਕੇ ਆਉਂਦੀ, ਸਾਲ 6 ਮਹੀਨੇ ਤੋਂ ਆਉਂਦੀ, ਤੁਹਾਨੂੰ ਸਾਰਿਆਂ ਨੂੰ ਮੈਂ ਚੰਗੀ ਲੱਗਦੀ।
ਪਿੰਦਰੇ, ਮੰਨਦੀ ਆ ਤੇਰੀ ਗੱਲ ਕਿ ਤੂੰ ਪ੍ਰਾਹੁਣੀ ਬਣ ਕੇ ਆਉਂਦੀ, ਪਰ ਇਹ ਸਾਰੀਆਂ ਗੱਲਾਂ ਨਾ ਕਰਮਾਂ ਨਾਲ ਹੁੰਦੀਆਂ ਨੇ। ਜੋ ਬੰਦੇ ਦੀ ਕਿਸਮਤ ਦੇ ਵਿੱਚ ਲਿਖਿਆ ਹੁੰਦਾ ਨਾ, ਹੱਕ ਨੂੰ ਉਹੀਓ ਹੋਣਾ ਹੁੰਦਾ। ਨਾਲੇ ਤੈਂ ਕਿਹੜਾ ਆਪਦੇ ਕਰਮ ਆਪ ਲਿਖਿਆ ਕੇ ਲੈ ਕੇ ਆਈ ਆ ਤੂੰ? ਇਹ ਤਾਂ ਪਰਮਾਤਮਾ ਨੇ ਲਿਖੇ ਨੇ। ਜੋ ਮੱਥੇ ਦੀਆਂ ਲਿਖੀਆਂ ਨੇ ਨਾ, ਉਹੀ ਉਗੜਦੀਆਂ ਨੇਗੀਆਂ। ਕੋਈ ਨਾ, ਤੂੰ ਆਪਦਾ ਮਨ ਹੌਲਾ ਨਾ ਕਰ। ਮਨਿੰਦਰ ਨਾਲ ਤਾਂ ਮੈਂ ਗੱਲ ਕਰਦੀ ਹੈਗੀ।
ਭਾਬੀ, ਮੈਂ ਇਹ ਸੋਚਦੀ ਹਾਂ, ਜਿਹੜੀਆਂ ਧੀਆਂ ਮਾਪਿਆਂ ਦੇ ਬਾਹਰ ਕੇ ਬਹਿ ਜਾਂਦੀਆਂ ਨਾ, ਉਹ ਕਹਿ ਦਿੰਦੀਆਂ ਆਪਦੇ ਭੈਣ ਭਾਈਆਂ ਨੂੰ ਵੀ ਕੋਈ ਮੇਰੇ ਨਾਲ ਕਿੱਲਾ ਵਾਹਣ ਕਰਾ ਦੇ ਜਾਂ ਮੈਨੂੰ ਅੱਡ ਘਰ ਲੈ ਕੇ ਦੇ ਦੇ। ਮੈਂ ਤਾਂ ਤੁਹਾਨੂੰ ਕਦੇ ਇਹ ਵੀ ਨਹੀਂ ਆਖਿਆ, ਤੇ ਮੈਂ ਕੰਮ ਕਰਕੇ ਹਮੇਸ਼ਾ ਰੋਟੀ ਖਾ ਲਈ, ਤੇਰੇ ਨਾਲ ਉੱਠ ਖੜਨਾ 4 ਵਜੇ। ਕਦੇ ਤੇਰੀ ਨੂੰਹ ਨੂੰ ਨਾ ਠਾਵਾਂ, ਕਦੇ ਤੇਰੀ ਧੀ ਨੂੰ ਨਾ ਠਾਵਾਂ, ਕਦੇ ਤੈਨੂੰ ਵੀ ਨੀ ਆਵਾਜ਼ ਮਾਰੀ ਸੀ।
ਪਿੰਦਰੇ, ਮੈਂ ਕਦੇ ਤੇਰੇ ਨਾਲ ਫਰਕ ਰੱਖਿਆ ਹੈਗਾ?
ਮੈਂ ਕਿਹੜਾ ਰੱਖਿਆ ਭਾਬੀ? ਜੇ ਤੂੰ ਨਹੀਂ ਰੱਖਿਆ ਫਰਕ, ਮੈਂ ਵੀ ਨਹੀਂ ਰੱਖਿਆ। ਪਰ ਸਹੀ ਕਿਹਾ ਸਿਆਣਿਆਂ ਨੇ ਵੀ ਜਿਹੜੀ ਔਰਤ ਹੈ ਨਾ, ਇਹਨੂੰ ਕੋਈ ਆਪਣੀ ਨਹੀਂ ਬਣਾਉਂਦਾ। ਜੇ ਪੇਕੇ ਆ ਤਾਂ ਕਹਿ ਦਿੰਦੇ ਆ ਬਗਾਨਾ ਧਨ ਹੈ, ਜੇ ਸਹੁਰੇ ਹੈ ਤਾਂ ਕਹਿ ਦਿੰਦੇ ਆ ਬਗਾਨੀ ਧੀ ਹੈ। ਜਦੋਂ ਸੱਸ ਬਣ ਜਾਂਦੀ ਹੈ, ਫਿਰ ਅਗਲਾ ਕਹਿ ਦਿੰਦਾ ਬਗਾਨੀ ਮਾਂ ਹੈ। ਔਰਤ ਹੋ ਕੇ ਤਿੰਨ ਤਿੰਨ ਘਰ ਬੰਨ੍ਹਦੀ ਹੈ, ਇਹਨੂੰ ਕੋਈ ਨਹੀਂ ਕਹਿੰਦਾ ਕਿ ਹਾਂ, ਇਹ ਸਾਡੀ ਹੈ।
ਇਹ ਤਾਂ ਤੇਰੀ ਗੱਲ ਸਹੀ ਹੈ, ਧੀਆਂ ਦੇ ਦੁੱਖ ਹੀ ਇਹੋ ਜਿਹੇ ਹੁੰਦੇ ਨੇ। ਕਿਸਮਤ ਚ ਅੰਦਰ ਹੀ ਲਿਖਾ ਕੇ ਲਿਆਉਂਦੀਆਂ ਨੇ ਧੀਆਂ। ਕੋਈ ਨਾ, ਮੈਂ ਕਰਦੀ ਹਾਂ ਮਨਿੰਦਰ ਨਾਲ ਗੱਲ। ਜੋ ਕੁਛ ਅੱਜ ਉਹਨੇ ਕੀਤਾ ਨਾ, ਇਹ ਠੀਕ ਨਹੀਂ ਕੀਤਾ ਹੈਗਾ। ਕੋਈ ਨਾ, ਤੂੰ ਆਰਾਮ ਕਰ, ਮੈਂ ਪੁੱਛਦੀ ਹਾਂ ਉਹਨੂੰ ਵੀ ਆਖਰੋਂ ਅੱਜ ਉਹ ਇੰਨਾ ਬੋਲੀ ਕਿਵੇਂ ਹੈਗੀ।
ਤੇਰੀ ਕਰਮ।
ਮਨਿੰਦਰ।
ਹਾਂ ਮਾਂ।
ਪਹਿਲਾਂ ਮੈਨੂੰ ਐਂ ਦੱਸ, ਅੱਜ ਤੈਨੂੰ ਹੋਇਆ ਕੀ ਹੈਗਾ ਨਾ? ਕਿਵੇਂ ਬੋਲਦੀ ਤੀ ਤੂੰ? ਤੈਨੂੰ ਵੱਡਿਆਂ ਨਾਲ ਗੱਲ ਕਰਨ ਦਾ ਤਰੀਕਾ ਨਹੀਂ ਹੈਗਾ ਜਮੀ?
ਮਾਂ, ਤੂੰ ਆਪ ਦੱਸ ਮੈਨੂੰ, ਅੱਜ ਤੱਕ ਮੈਂ ਕਿਸੇ ਦੇ ਮੂਹਰੇ ਬੋਲੀ ਆ? ਕਿਸੇ ਵੱਡੇ ਦੇ ਮੂਹਰੇ ਬੋਲੀ ਆ? ਜੇ ਕੋਈ ਗੱਲ ਆ ਫੇਰ ਹੀ ਮੈਂ ਬੋਲੀ ਆ।
ਪਰ ਅੱਜ ਤਾਂ ਬੋਲੀ ਆ ਨਾ।
ਹਾਂ, ਫਿਰ ਕੋਈ ਗੱਲ ਸੀ ਮਾਂ, ਤਾਂ ਹੀ ਬੋਲੀ ਆ। ਜੇ ਭੂਆ ਗਲਤ ਆ ਤਾਂ ਤਾਂ ਬੋਲੀ ਆ। ਮਾਂ, ਤੂੰ ਮਗਰ ਨਾ ਲੱਗ ਉਹਦੇ, ਨਾ ਮਗਰ ਲੱਗ। ਮੇਰੀ ਗੱਲ ਹਜੇ ਮੰਨ ਲਾ, ਤੁਹਾਨੂੰ ਜਮਾ ਭੁੰਜੇ ਲਾ ਦੂਗੀ। ਇੱਕ ਦਿਨ ਇਹੋ ਜਿਹਾ ਆ ਜਾਊਗਾ ਕਿ ਭੂਆ ਹੁਕਮ ਦੇਊਗੀ, ਤੁਹਾਨੂੰ ਮੰਨਣਾ ਪਊਗਾ।
ਮਨਿੰਦਰ, ਤੈਨੂੰ ਹੋਇਆ ਕੀ ਹੈ? ਤੈਨੂੰ ਕਿਉਂ ਨਹੀਂ ਸਮਝ ਆਉਂਦੀ ਹੈਗੀ?
ਮੈਨੂੰ ਤੇ ਮੈਂ ਵੀ ਇਸ ਘਰ ਦੀ ਧੀ ਆ।
ਇਸ ਘਰ ਦੀ ਧੀ ਆ ਉਹ।
ਉਹਨੂੰ ਬਹੁਤ ਟਾਈਮ ਹੋ ਗਿਆ ਇੱਥੇ ਬੈਠੀ ਨੂੰ, ਹੁਣ ਮੈਨੂੰ ਕਾਹਤੋਂ ਘਰੋਂ ਕੱਢਣਾ ਚਾਹੁੰਦੀ ਆ?
ਤੈਨੂੰ ਕੌਣ ਘਰੋਂ ਕੱਢ ਰਿਹਾ? ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ, ਇਹ ਪੁੱਠੀਆਂ ਪੱਟੀਆਂ ਤੈਨੂੰ ਪੜ੍ਹਾਉਂਦਾ ਕੌਣ ਹੈ? ਤੇ ਕਿਹਦੇ ਮਗਰ ਲੱਗ ਰਹੀ ਆ ਤੂੰ?
ਬਸ ਕਰ, ਮੈਂ ਤਾਂ ਪਹਿਲੀ ਵਾਰ ਦੇਖ ਰਹੀ ਆ ਕਿ ਧੀ ਮਾਂ ਦੀ ਧੀ ਦਾ ਜਮਾ ਨਹੀਂ ਸੋਚ ਰਹੀ, ਸਗੋਂ ਆਪਦੀ ਨਨਾਣ ਦਾ ਸੋਚ ਰਹੀ ਆ।
ਮੇਰੀ ਗੱਲ ਸੁਣ ਲੈ, ਮੈਨੂੰ ਨਨਾਣ ਦਾ ਵੀ ਓਨਾ ਹੀ ਪਿਆਰ ਹੈ ਤੇ ਮੈਨੂੰ ਧੀ ਦਾ ਵੀ ਓਨਾ ਪਿਆਰ ਹੈ।
ਮਾਂ, ਤੈਨੂੰ ਵੀ ਪਤਾ ਵੀ ਭੂਆ ਤੇਰੇ ਕੰਨ ਕਿਵੇਂ ਭਰਦੀ ਹੈ, ਬਾਪੂ ਦੇ ਕੰਨ ਕਿਵੇਂ ਭਰਦੀ ਹੈ, ਭਰਜਾਈ ਦੇ ਕੰਨ ਕਿਵੇਂ ਭਰਦੀ ਹੈ ਤੇ ਵੀਰੇ ਦੇ ਕੰਨ ਮੇਰੇ ਖਿਲਾਫ ਕਿਵੇਂ ਭਰਦੀ ਹੈ। ਸਾਰਾ ਕੁਝ ਮੈਨੂੰ ਪਤਾ, ਮੈਂ ਅੱਖੀਂ ਦੇਖਿਆ, ਅੱਖੀਂ ਸੁਣਿਆ, ਸਾਰਾ ਕੁਝ ਮੈਨੂੰ ਪਤਾ, ਪਰ ਤੁਹਾਨੂੰ ਨਹੀਂ ਦਿਸ ਰਿਹਾ। ਤੁਹਾਡੇ ਅੱਖਾਂ ਤੇ ਉਹਨੇ ਪੱਟੀ ਬੰਨ੍ਹ ਰੱਖੀ ਹੈ, ਪਰ ਉਹ ਪੱਟੀ ਮੈਂ ਉਤਾਰਤੀ।
ਉਹ ਨਹੀਂ ਕੋਈ ਕੰਨ ਭਰਦੀ, ਅੱਖਾਂ ਤੇ ਪੱਟੀ ਮੇਰੇ ਨਹੀਂ ਬੰਨ੍ਹੀ ਹੋਈ, ਤੇਰੇ ਬੰਨ੍ਹ ਗਈ ਐ।
ਇੱਕ ਮਿੰਟ, ਚਲੋ ਨਾ, ਹੁਣ ਮੇਰਾ ਤਾਂ ਉਹ ਵਿਆਹ ਕਰਨ ਨੂੰ ਕਹੀ ਜਾਂਦੀ ਆ ਵੀ ਵਿਆਹ ਕਰ ਦਈਏ ਅਸੀਂ ਇਹਦਾ। ਅੱਛਾ, ਤੇ ਆਪ ਇੰਨੇ ਸਾਲ ਹੋ ਗਏ, ਆਪ ਵਿਆਹ ਕਿਉਂ ਨਹੀਂ ਕਰਾਇਆ? ਆਪ ਕਾਹਤੋਂ ਕੁਵਾਰੀ ਰੋਟੀਆਂ ਖਾਂਦੀ ਹੈ ਤੁਹਾਡੇ ਸਿਰ ਤੇ?
ਤੈਨੂੰ ਸਮਝ ਹੈਗੀ ਹੈ ਤੂੰ ਕੀ ਬੋਲ ਰਹੀ ਆ? ਤੇਰੀ ਭੂਆ ਨਾ ਵਿਆਹੀ ਤੀ,
ਮੈਨੂੰ ਸਾਰਾ ਹੀ ਪਤਾ, ਨਹੀਂ ਕੱਟਿਆ ਗਿਆ ਉਹ ਤੋਂ। ਉਹ ਐ ਲੱਗਦਾ ਹੁੰਦਾ ਸੀਗਾ ਸ਼ਾਇਦ ਫੁੱਫੜ ਹੋਰਾਂ ਦੀ ਗਲਤੀ ਹੈ, ਉਹਦੀ ਸੱਸ ਦੀ ਗਲਤੀ ਆ, ਪਰ ਹੁਣ ਪਤਾ ਲੱਗਦਾ ਕਿ ਗਲਤੀ ਸਾਰੀ ਭੂਆ ਦੀ ਆ। ਭੂਆ ਆਪਦੀਆਂ ਹਰਕਤਾਂ ਕਰਕੇ ਨਹੀਂ ਉੱਥੇ ਵਸੀ।
ਮਨਿੰਦਰ।
ਬਸ ਮਾਂ, ਪਲੀਜ਼ ਹੱਥ ਵਢਾ ਲੈ ਮੇਰੇ ਤੋਂ। ਤੂੰ ਅੱਜ ਨਨਾਣ ਦੀਆਂ ਤਾਰੀਫਾਂ ਜੇ ਕਰਨੀਆਂ ਹੁੰਦੀਆਂ, ਮੈਨੂੰ ਤਾਂ ਨਾ ਹੀ ਬੁਲਾਇਆ ਕਰ। ਜੇ ਤੁਹਾਨੂੰ ਮੈਂ ਇੰਨੀ ਭੈੜੀ ਲੱਗਦੀ ਨਾ, ਐ ਕਰੋ, ਬਾਂਹ ਫੜ ਕੇ ਮੈਨੂੰ ਧੱਕੇ ਮਾਰ ਕੇ ਘਰੋਂ ਕੱਢ ਦੇ।
ਮੇਰੀ ਗੱਲ ਸੁਣ ਲੈ ਕੰਨ ਖੋਲ ਕੇ ਫਿਰ, ਜੇ ਤੇਰੀ ਭੂਆ ਇਸ ਘਰ ਚੋਂ ਜਾਊਗੀ ਨਾ, ਨਾਲ ਤੂੰ ਵੀ ਜਾਵੇਂਗੀ, ਰਹਿੰਦੀ ਤੂੰ ਵੀ ਨਹੀਂ ਇਸ ਘਰ 'ਚ ਫਿਰ।
ਅੱਛਾ, ਉਹਨੂੰ ਤਾਂ ਇੰਨੇ ਸਾਲ ਰੋਟੀਆਂ ਖਵਾਤੀਆਂ, ਅੱਜ ਮੈਨੂੰ 4 ਸਾਲ ਹੋ ਗਏ ਰੋਟੀਆਂ ਨਹੀਂ ਖਵਾ ਸਕਦੇ ਤੁਸੀਂ?
ਗੱਲ ਰੋਟੀਆਂ ਦੀ ਨਹੀਂ ਹੈਗੀ। ਹਾਂ, ਜਿਹੜੀਆਂ ਗੱਲਾਂ ਤੂੰ ਕਰਦੀ ਆ ਨਾ, ਧੀਆਂ ਆਪਦੇ ਪੇਕਿਆਂ ਦੇ ਘਰ 'ਚ ਇਹੋ ਜਿਹਾ ਕੁਝ ਨਹੀਂ ਕਰਦੀਆਂ ਹੁੰਦੀਆਂ।
ਆਹੋ, ਸਹੀ ਗੱਲ ਆ, ਉਹ ਵੀ ਤਾਂ ਧੀ ਹੈ ਇਸ ਘਰ ਦੀ। ਜਦੋਂ ਉਹ ਉਹਦੇ ਪੇਕਿਆਂ 'ਚ ਇਹੋ ਜਿਹਾ ਕੁਝ ਕਰ ਸਕਦੀ ਆ ਤੇ ਮੈਂ ਵੀ ਕਰ ਸਕਦੀ ਆ। ਤੁਹਾਨੂੰ ਤਾਂ ਮੈਂ ਕੁਝ ਨਹੀਂ ਕਿਹਾ, ਤੁਹਾਨੂੰ ਤਾਂ ਮੈਂ ਓਨਾ ਹੀ ਪਿਆਰ ਕਰਦੀ ਆ ਕਿਉਂਕਿ ਤੁਸੀਂ ਮੇਰੇ ਬਾਰੇ ਸੋਚਦੇ ਹੋ, ਪਰ ਭੂਆ ਮੇਰੇ ਵਾਸਤੇ ਮਾੜਾ ਸੋਚਦੀ ਆ, ਤਾਂ ਕਰਕੇ ਕਹਿ ਰਹੀ ਹਾਂ, ਮੈਂ ਤੁਹਾਨੂੰ ਹੀ ਬਚਾ ਰਹੀ ਹਾਂ ਮੈਂ ਭੂਆ ਤੋਂ।
ਪੁੱਤ, ਤੈਨੂੰ ਕਿਉਂ ਨਹੀਂ ਸਮਝ ਆਉਂਦੀ?
ਮਾਂ, ਤੁਹਾਨੂੰ ਕਿਉਂ ਨਹੀਂ ਸਮਝ ਆਉਂਦੀ ਵੀ ਭੂਆ ਕੀ ਕਰੀ ਜਾਂਦੇ ਇੰਨੇ ਸਾਲਾਂ ਦੇ ਤੁਹਾਡੇ ਵਿੱਚ ਰਹਿ ਕੇ ਤੁਹਾਡੇ ਪਿੱਠ 'ਚ ਛੁਰਾ ਘੋਈ ਜਾਂਦੀ ਆ ਉਹ।
ਕੋਈ ਸੁਰਾ ਨਹੀਂ ਖਵਾਉਂਦੀ ਪੁੱਤ, ਤੈਨੂੰ ਕੋਈ ਗਲਤ ਫਹਿਮੀ ਹੋ ਗਈ। ਮੇਰੀ ਗੱਲ ਸੁਣ।
ਮਾਂ, ਮੈਂ ਸਾਰਾ ਕੁਝ ਅੱਖੀ ਦੇਖਿਆ, ਮੈਨੂੰ ਸਾਰਾ ਕੁਝ ਪਤਾ। ਮੈਂ ਸੁਣੀਆਂ ਭੂਆ ਦੀਆਂ ਸਾਰੀਆਂ ਗੱਲਾਂ, ਮੈਨੂੰ ਸਾਰਾ ਕੁਝ ਪਤਾ। ਮੈਨੂੰ ਤਾਂ ਨਾ ਹੀ ਸਿਖਾ। ਮੈਨੂੰ ਪਤਾ ਕਿ ਭੂਆ ਕਿਹੜੇ ਇਰਾਦੇ ਨਾਲ ਇੱਥੇ ਰਹਿ ਰਹੀ ਹੈ ਤੇ ਕਿਹੜੇ ਇਰਾਦੇ ਨਾਲ ਮੈਨੂੰ ਇਸ ਘਰ ਵਿੱਚੋਂ ਕੱਢਣਾ ਚਾਹੁੰਦੀ ਹੈ, ਪਰ ਮੈਂ ਨਹੀਂ ਇਸ ਘਰ ਵਿੱਚ ਜਾਂਦੀ। ਇਸ ਘਰ ਵਿੱਚ ਜਾਊਗੀ ਤਾਂ ਭੂਆ ਹੀ ਜਾਊਗੀ। ਬਸ ਮੇਰੀ ਇੱਕ ਹੀ ਅੜੀ ਆ, ਭੂਆ ਨੂੰ ਇਸ ਘਰ ਚੋਂ ਭੇਜੋ, ਨਹੀਂ ਤਾਂ ਫਿਰ ਮੈਂ ਕਿਸੇ ਪਾਸੇ ਜਾਊਂਗੀ। ਫਿਰ ਤੂੰ ਸਾਰੀ ਉਮਰ ਮੇਰਾ ਮੂੰਹ ਵੇਖਣ ਨੂੰ ਵੀ ਤਰਸੇਂਗੀ ਮਾਂ।
ਇਹਨੂੰ ਹੋਇਆ ਕੀ ਆ ਕੁੜੀ ਨੂੰ? ਕਿਵੇਂ ਭੱਖੀ ਫਿਰਦੀ ਆ? ਇਹ ਤਾਂ ਕੋਈ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗੀ। ਆਹ ਕੰਮੋਂ ਦੀ ਮਾਂ ਨੇ ਪਤਾ ਨਹੀਂ ਮੇਰੀ ਧੀ ਦੇ ਅੰਦਰ ਜ਼ਹਿਰ ਕਿਵੇਂ ਭਰਤਾ। ਆਪ ਤਾਂ ਸਾਰਾ ਦਿਨ ਜ਼ਹਿਰ ਉਗਲਦੀ ਸੀ ਤੇ ਮੇਰੀ ਧੀ ਨੂੰ ਵੀ ਉਹੋ ਜਿਹੀ ਬਣਾਤਾ। ਪਤਾ ਨਹੀਂ ਕੀ ਕੁਛ ਬਣੂਗਾ ਇਸ ਘਰ ਦੇ ਵਿੱਚ ਹੁਣ।
ਮਨਿੰਦਰ, ਕੋਈ ਦੀਂਹਦਾ ਹੀ ਨਹੀਂ ਇੱਥੇ। ਆ ਬੈਠੀਆਂ। ਮੈਂ ਉੱਧਰ ਵਾਜਾਂ ਮਾਰੀ ਜਾਂਦਾ, ਤੁਸੀਂ ਇੱਥੇ ਬੈਠੀ ਆ।
ਬਸ ਊਂ ਹੀ ਅੰਦਰ ਬਹਿ ਗਈਆਂ ਸੀ।
ਹੋ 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 ਹੋ।
ਕੰਮ ਜੇ
ਹੋਰ? ਆਏ ਹਾਏ ਹਾਏ, ਅੱਜ ਤਾਂ ਥੱਕ ਗਏ ਇੱਥੇ।
ਹੋਰ ਫਸਲ ਵਧੀਆ ਖੜੀ ਸੀ ਖੇਤ?
ਤੁਸੀਂ ਕਿਵੇਂ ਚੁੱਪ ਜਿਹੇ ਬੈਠੀ ਹੋ? ਹੈਂ?
ਕੁਛ ਵੀ ਨਹੀਂ ਹੋਇਆ, ਅਸੀਂ ਤਾਂ ਊਂ ਹੀ ਬੈਠੇ ਆਂਗੇ।
ਐ ਤਾਂ ਨਹੀਂ ਬੈਠੀਆਂ ਤੁਸੀਂ। ਮੈਂ ਬਾਹਰੋਂ ਆਇਆ, ਕੋਈ ਚਾਹ ਨਹੀਂ, ਪਾਣੀ ਨਹੀਂ ਪੁੱਛਿਆ, ਚੁੱਪ ਜਿਹਾ ਕਰਕੇ ਨੀਵੀਂ ਪਾਈ ਬੈਠੇ ਹੋ ਤੁਸੀਂ।
ਭੈਣੇ, ਕੀ ਹੋਇਆ?
ਨਹੀਂ ਨਹੀਂ ਬਾਈ, ਕੁਛ ਨਹੀਂ ਹੋਇਆ।
ਲੈ।
ਹੋਣਾ ਕੀ ਹੈ?
ਮੈਂ ਹੁਣ ਭੁੱਲਿਆ? ਮੈਂ ਚਿਹਰੇ ਦੱਸ ਦਿੰਦੇ ਤੁਹਾਡੇ।
ਨਾ ਨਾ ਬਾਈ, ਤੈਨੂੰ ਉਹੀ ਲੱਗਦਾ ਹੈਗਾ। ਠੀਕ ਹੈ, ਅਸੀਂ ਵਧੀਆ। ਊਂ ਸਿਰ ਜਿਹਾ ਦੁਖੀ ਜਾਂਦਾ ਅੱਜ ਮੇਰਾ।
ਤੇ ਫਿਰ ਕੋਈ ਗੋਲੀ ਗੋਲੀ ਲੈਣੀ ਸੀ।
ਹਾਂ, ਲੈ ਲਈ ਬਾਈ ਗੋਲੀ, ਤਾਂ ਹੀ ਇੱਥੇ ਬਹਿ ਜੇ ਗਈ, ਮੈਂ ਗੋਲੀ ਲੈ ਕੇ ਹਟੀ ਸੀਗੀ।
ਤੇ ਭੈਣ, ਚਾਹ ਚੂਹ ਬਣਾ ਦੇਣੀ ਸੀ। ਹੋਰ ਠੰਡ ਅੱਜ ਕੱਲ੍ਹ ਸਿਰ ਦੁਖਣ ਲੱਗ ਜਾਂਦਾ, ਠੰਡ ਲੱਗ ਜਾਂਦੀ ਹੈ।
ਚਾਹ ਬਣਾ ਕੇ ਪੀ ਲਈ ਤੀ ਅਸੀਂ ਨੇ।
ਅੱਛਾ।
ਹਾਂ।
ਮਨਿੰਦਰ?
ਚਲ, ਮਨਿੰਦਰ ਇੱਥੇ ਹੀ ਆ ਗਈ ਅੰਦਰ।
ਉਧਰ ਵਾਜਾਂ ਮਾਰੀ, ਉਹ ਵੀ ਨਹੀਂ ਬੋਲੀ।
ਪੈ ਗਈ ਹੋਊਗੀ ਬਿੰਦ ਝੱਟ। ਹੋਰ।
ਅੱਛਾ।
ਹੋਰ ਬਾਈ, ਕਣਕ ਕੁਣਕ ਵਧੀਆ ਹੈ?
ਠੀਕ ਹੈ, ਬਸ ਵਧੀਆ ਹਾਲੇ ਤਾਂ।
ਚਲ।
ਪਰ ਮੈਨੂੰ ਇੱਥੇ ਵਧੀਆ ਨਹੀਂ ਲੱਗਦਾ ਮਾਹੌਲ ਜਿਹਾ। ਗੱਲ ਕੀ ਹੈ, ਚੁੱਪ ਜੇ ਕਿਉਂ ਹੈ?
ਨਹੀਂ ਨਹੀਂ ਬਾਈ, ਸਾਰਾ ਕੁਝ ਠੀਕ ਹੈ, ਤੈਨੂੰ ਉਹੀ ਲੱਗਦਾ ਹੈ।
ਇਹ ਤਾਂ ਹੋ ਹੀ ਨਹੀਂ ਸਕਦਾ।
ਗੱਲ ਤਾਂ
ਕੀ ਗੱਲ ਕੀ ਹੈ, ਮੈਨੂੰ ਦੱਸ ਤੂੰ।
ਕੀ ਦੱਸਾਂ ਤੁਹਾਨੂੰ।
ਚਾਹ ਬਣਾ ਕੇ ਮੈਂ ਬਣਾ ਕੇ ਲਿਆਵਾਂ ਕਿ ਤੂੰ ਬਣਾ ਕੇ ਲਿਆਉਣੀ ਬਾਈ ਵਾਸਤੇ?
ਤੂੰ ਬਣਾ ਲੈ ਬਿੰਦਰੇ, ਕੋਈ ਨਾ, ਮੈਂ ਬੈਠੀ ਆ।
ਚਲ, ਮੈਂ ਚਾਹ ਬਣਾ ਕੇ ਲਿਆਉਣੀ।
ਤੂੰ ਦੱਸ ਮੈਨੂੰ ਕੀ ਗੱਲ ਹੈ? ਬਿੰਦਰ ਕਿਵੇਂ ਇਸ਼ਾਰੇ ਜੇ ਕਰਦੀ ਸੀ ਤੈਨੂੰ?
ਗੱਲ ਕੀ ਹੋਣੀ ਹੈਗੀ।
ਹਾਂ।
ਅੱਜ ਨਾ ਘਰ ਦੇ ਵਿੱਚ ਬਹੁਤ ਕੁਝ ਹੋਇਆ।
ਕਿਉਂ, ਕੀ ਹੋ ਗਿਆ ਅੱਜ?
ਮਨਿੰਦਰ ਨਾ ਬਿੰਦਰ ਨੂੰ ਬਹੁਤ ਜ਼ਿਆਦਾ ਬੋਲੀ ਹੈਗੀ।
ਮਨਿੰਦਰ ਬੋਲੀ ਹੈ ਬਿੰਦਰ ਨੂੰ?
ਹਾਂ।
ਮਨਿੰਦਰ ਦਾ ਕੀ ਕੰਮ ਬਿੰਦਰ ਨੂੰ ਕੁਝ ਬੋਲਣ ਦਾ?
ਪਤਾ ਨਹੀਂ ਕੀ ਹੋਇਆ ਮਨਿੰਦਰ ਨੂੰ। ਇਹੋ ਜਿਹੀ ਤਾਂ ਆਪਣੀ ਮਨਿੰਦਰ ਹੋਈ ਨਹੀਂ ਸੀ, ਇਹ ਤਾਂ ਆਪਣੀ ਭੂਆ ਦੇ ਸਾਹੀ ਸਾਹ ਲੈਂਦੀ ਸੀ।
ਹਾਂ।
ਪਰ ਅੱਜ ਨਾ ਮਨਿੰਦਰ ਨੇ ਉਹ ਕਰਤਾ ਜਿਹੜਾ ਕਦੇ ਹੋਈ ਨਹੀਂ ਹੈਗਾ ਇਸ ਘਰ ਦੇ ਵਿੱਚ। ਉਸ ਨੂੰ ਮਿਹਣੇ ਮਾਣੇ।
ਮਿਹਣੇ ਮਾਰੇ ਐ? ਮੈਨੂੰ ਸਮਝ ਨਹੀਂ ਆਉਂਦੀ ਤੂੰ ਕਹਿਣਾ ਕੀ ਚਾਹੁੰਦੀ ਹੈ। ਮਨਿੰਦਰ ਦਾ ਤਾਂ ਬਿੰਦਰ ਨਾਲ ਪਿਆਰ ਹੀ ਬਹੁਤ ਹੈ। ਉਹ ਆਪਣੀ ਜਿੱਦਾਂ ਇੱਕ ਸੀ ਆਪਸ 'ਚ। ਪਰ ਬਿੰਦਰ ਕਿੰਨਾ ਕਰਦੀ ਹੈ ਮਨਿੰਦਰ ਦਾ?
ਮੈਂ ਵੀ ਤਾਂ ਇਹੀ ਕਹਿੰਦੀ ਆ। ਬਥੇਰਾ ਕਰਦੀ ਹੈ ਬਿੰਦਰ ਤਾਂ।
ਫੇਰ?
ਪਰ ਦਿਮਾਗ ਤੇ ਠੀਕਰਾ ਮੁੱਦਾ ਵੱਜ ਗਿਆ ਮਨਿੰਦਰ ਦੇ। ਮਨਿੰਦਰ ਨਾ ਬਿੰਦਰ ਨੂੰ ਗਲਤ ਸਮਝਦੀ ਹੈਗੀ। ਉਹਨੂੰ ਆਇਆਗਾ
ਕਿਉਂ, ਕੀ ਗਲਤ ਸਮਝਦੀ ਹੈ?
ਮਨਿੰਦਰ ਦੇ ਮਨ ਦੇ ਵਿੱਚ ਪਤਾ ਨਹੀਂ ਕਿਹਨੇ ਇਹੋ ਜਿਹਾ ਜ਼ਹਿਰ ਭਰਤਾ ਕਿ ਬਿੰਦਰ ਨਾ ਉਹਨੂੰ ਘਰੋਂ ਕੱਢਣ ਨੂੰ ਫਿਰਦੀ ਹੈ। ਪਤਾ ਨਹੀਂ ਕੀ ਹੋਇਆ ਮਨਿੰਦਰ ਨੂੰ।
ਘਰੋਂ ਕੱਢਣ ਨੂੰ ਫਿਰਦੀ ਹੈ? ਤੂੰ ਕਿਹੋ ਜਿਹੀਆਂ ਗੱਲਾਂ ਕਰੀ ਨੇ? ਮੈਂ ਨਵੀਆਂ ਹੀ ਗੱਲਾਂ ਸੁਣੀਆਂ ਨਾ ਤੇਰੇ ਮੂੰਹੋਂ।
ਜਦੋਂ ਮਨਿੰਦਰ ਬੋਲਦੀ ਸੀ ਨਾ, ਉਦੋਂ ਮੈਨੂੰ ਵੀ ਇਹੀ ਲੱਗਦਾ ਸੀ ਵੀ ਇਹ ਕੀ ਹੋ ਰਿਹਾਗਾ। ਇੱਕ ਵਾਰ ਤਾਂ ਮੇਰੇ ਅੱਖਾਂ ਦੇ ਸਾਹਮਣੇ ਇੰਨਾ ਕੁਝ ਹੋ ਰਿਹਾ ਸੀ ਤੇ ਮੈਨੂੰ ਯਕੀਨ ਵੀ ਨਹੀਂ ਸੀ ਹੋ ਰਿਹਾ ਵੀ ਆਪਣੀ ਮਨਿੰਦਰ ਇੰਨਾ ਬੋਲ ਸਕਦੀ ਹੈਗੀ।
ਇਹ ਗੱਲ ਸੁਣ, ਉਹ ਬਾਹਰ ਰੋਲਾ ਪਾਈ ਜਾਂਦੀ ਸੀਗੀ ਵੀ ਮੈਨੂੰ ਨਾਲ ਨਹੀਂ ਲੈ ਕੇ ਗਏ, ਮੱਥਾ ਟੇਕਣ ਜਾ ਵੜੇ, ਉਦੋਂ ਮੈਂ ਗਿਆ।
ਹਾਂ।
ਠੀਕ ਹੈ, ਉਦੋਂ ਬਾਅਦ ਕੀ ਹੋਇਆ ਹੈ? ਉਹਨੂੰ ਚਾਹ ਪਾਣੀ ਪਿਆ ਤਾਂ ਸੀਗਾ?
ਉਦੋਂ ਬਾਅਦ ਹੀ ਚਾਹ ਪਾਣੀ ਤਾਂ ਪੀ ਲਿਆ ਸੀਗਾ।
ਹਾਂ।
ਬਿੰਦਰ ਨਾਲ ਬਥੇਰਾ ਲੜੀ ਹੈ। ਮਨਿੰਦਰ ਹੀ ਉਹਨੂੰ ਚਾਹ ਪਾਣੀ ਲੈ ਕੇ ਆਈ ਸੀਗੀ, ਕੰਮੋ ਦੀ ਮਾਂ ਨੂੰ।
ਅੱਛਾ।
ਉਲਟਾ ਉਹਨੂੰ ਧੱਕਾ ਮਾਰ ਕੇ ਬਾਹਰੇ ਕੱਢਿਆਗਾ।
ਬਿੰਦਰ ਨੂੰ ਬਾਹਰ ਕੱਢਿਆ ਉਹਨੇ?
ਹਾਂ।
ਕਿਉਂ, ਉਹ ਕੌਣ ਹੁੰਦੀ ਹੈ ਸਾਡੇ ਘਰ ਚੋਂ ਬਾਹਰ ਕੱਢਣ ਵਾਲੀ?
ਪਤਾ ਨਹੀਂ, ਆਪਾਂ ਤਾਂ ਇਹ ਗੱਲ ਤੋਂ ਚੁੱਪ ਤੇ ਵੀ ਚਲ ਕੋਈ ਗੱਲ ਨਹੀਂ, ਕੁੜਮਣੀ ਹੈਗੀ, ਆਪਦੀ ਧੀ ਦਾ ਦੁੱਖ ਸੁੱਖ ਬਣਾਉਂਦੀ ਹੈ, ਚਾਰ ਦਿਨ ਬੈਠੀ ਹੈਗੀ ਇਸ ਘਰ ਦੇ ਵਿੱਚ। ਪਰ ਉਹਨੇ ਤਾਂ ਘਰ ਦੇ ਵਿੱਚ ਹੋਰ ਹੀ ਕੁਛ ਕਰ ਰੱਖਿਆ, ਸਾਰਿਆਂ ਦਾ ਮੂੰਹ ਹੀ ਪਾਸੇ ਕਰਤਾ।
ਨਹੀਂ, ਉਹ ਤਾਂ ਚੱਲ ਪਤਾ ਹੀ ਹੈ ਵੀ ਉਹ ਬਿੰਦਰ ਤੇ ਲੱਗਦੀ ਹੈ, ਬਿੰਦਰ ਤੇ ਚਿੜਦੀ ਹੈ। ਆ ਤਾਂ ਮਨਿੰਦਰ ਵਾਲੀ ਕੀ ਗੱਲ ਹੋਈ ਹੈ? ਮਨਿੰਦਰ ਨੂੰ ਕੀ ਹੋ ਗਿਆ?
ਪਤਾ ਹੀ ਨਹੀਂ ਮਨਿੰਦਰ ਦੇ ਮਨ 'ਚ ਇਹੋ ਜਿਹਾ ਜ਼ਹਿਰ ਕਿੱਥੋਂ ਭਰਿਆ। ਭਰਨ ਵਾਲੀ ਤਾਂ ਉਹੀ ਹੈ, ਹੋਰ ਤਾਂ ਆਪਣੇ ਘਰ ਦੇ ਵਿੱਚ ਕੋਈ ਹੈ ਨਹੀਂਗਾ।
ਨਹੀਂ, ਮਨਿੰਦਰ ਉਹਦੇ ਕੋਲ ਬਹਿੰਦੀ ਹੈ?
ਬਹਿੰਦੀ ਹੈ। ਪਤਾ ਨਹੀਂ, ਪਹਿਲਾਂ ਤਾਂ ਮਨਿੰਦਰ ਉਹਨੂੰ ਚੰਗਾ ਹੀ ਨਹੀਂ ਸੀ ਸਮਝਦੀ।
ਹਾਂ।
ਪਰ ਹੁਣ ਤਾਂ ਕੰਮੋ ਦੀ ਮਾਂ ਉਹਦੇ ਗੋਡੇ ਨਾਲ ਲਾ ਕੇ ਬਹਿੰਦੀ ਹੈਗੀ। ਪਤਾ ਨਹੀਂ ਮੇਰੀ ਧੀ ਦੇ ਕੰਨਾਂ 'ਚ ਕੀ ਕੁਛ ਭਰੀ ਜਾਂਦੀ ਹੈਗੀ।
ਇਹਦਾ ਮਤਲਬ ਮਨਿੰਦਰ ਨੂੰ ਉਹਨੇ ਉਂਗਲਾਂ ਲਾਈਆਂ ਹੈ?
ਹਾਂ।
ਇਹੀ ਹੋਇਆ ਨਾ? ਤੇ ਫਿਰ ਮਨਿੰਦਰ ਹੁਣ ਬਿੰਦਰ ਨਾਲ ਲੜਦੀ ਹੈ? ਬਿੰਦਰ ਨੇ ਕੀ ਮਾੜਾ ਕਰਤਾ?
ਹਾਂ, ਇਹੀ ਗੱਲ ਹੈ। ਮੈਨੂੰ ਕਹਿੰਦੀ ਜੋ ਕੁਛ ਵੀ ਮੇਰੇ ਨਾਲ ਮਾਂ ਹੋ ਰਿਹਾ ਨਾ, ਮੇਰੀ ਭੂਆ ਹੀ ਕਰਾ ਰਹੀ ਹੈਗੀ, ਮੇਰੀ ਭੂਆ ਹੀ ਮੈਨੂੰ ਘਰੋਂ ਕੱਢਣਾ ਚਾਹੁੰਦੀ ਹੈਗੀ।
ਹਾਂ,
ਉਹ ਤਾਂ ਬਿੰਦਰ ਨੂੰ ਬਹੁਤ ਕੁਛ ਬੋਲੀ ਹੈ ਮਨਿੰਦਰ ਤਾਂ ਅੱਜ।
ਬਿੰਦਰ ਉਹਨੂੰ ਕੱਢਣਾ ਚਾਹੁੰਦੀ ਹੈ? ਹੱਦ ਹੋ ਗਈ। ਬਿੰਦਰ ਤਾਂ ਉਹਦੇ ਪੱਖ 'ਚ ਸੀ, ਉਹਦੇ ਪਿੱਛੇ ਤਾਂ ਬਿੰਦਰ ਸਾਡੇ ਨਾਲ ਲੜਦੀ ਰਹੀ।
ਉਹ ਤਾਂ ਆਪਾਂ ਨੂੰ ਪਤਾ ਹੈ ਵੀ ਬਿੰਦਰ ਮਨਿੰਦਰ ਦਾ ਕਿੰਨਾ ਕਰਦੀ ਹੈਗੀ।
ਹਾਂ।
ਖਬਰਾਂ ਨੂੰ ਹੋਇਆ ਕੀ ਹੈਗਾ, ਇਸ ਗੱਲ ਦੀ ਤਾਂ ਮੈਨੂੰ ਸਮਝ ਨਹੀਂ ਲੱਗਦੀ ਹੈਗੀ।
ਨਾ ਤਾਂ ਫਿਰ ਤੂੰ ਮਨਿੰਦਰ ਨੂੰ ਕੁਝ ਨਹੀਂ ਕਿਹਾ? ਮਨਿੰਦਰ ਨਾਲ ਕੋਈ ਗੱਲ ਨਹੀਂ ਕੀਤੀ ਤੂੰ?
ਕੀਤੀ ਹੈ।
ਹਾਂ।
ਕਿਉਂ ਨਹੀਂ ਕੀਤੀ ਹੈਗੀ?
ਕੀ ਕਹਿੰਦੀ ਉਹ?
ਉਹ ਤਾਂ ਮੇਰੇ ਮੂਹਰੇ ਵੀ ਬੋਲਦੀ ਆ ਹੁਣ, ਮੇਰੇ ਨਾਲ ਵੀ ਜ਼ਬਾਨ ਲੜਾਉਂਦੀ ਸੀ। ਹੱਕ ਕਹਿੰਦੀ ਜਾਂ ਤਾਂ ਇਸ ਘਰ ਦੇ ਵਿੱਚ ਹੁਣ ਭੂਆ ਰਹੂਗੀ ਜਾਂ ਹੁਣ ਮੈਂ ਰਹੂੰਗੀ, ਇੱਥੇ ਤੱਕ ਕਹਿਤਾ ਉਹਨੇ ਤਾਂ।
ਭੂਆ ਰਹੂਗੀ ਜਾਂ ਮੈਂ ਰਹੂੰਗੀ ਦਾ ਕੀ ਮਤਲਬ ਹੋਇਆ? ਬੁਲਾ ਉਹਨੂੰ, ਕਿੱਥੇ ਹੈ? ਮੈਂ ਕਰਦਾ ਉਹਦੇ ਨਾਲ ਗੱਲ।
ਅੰਦਰ ਹੀ ਆ ਗਈ, ਤੂੰ ਹੀ ਬੋਲ ਲਾ ਉਹਦੇ ਨਾਲ। ਮੇਰਾ ਤਾਂ ਜੀ ਨਹੀਂ ਕਰਦਾ ਉਹਦੇ ਨਾਲ ਬੋਲਣ ਨੂੰ। ਮੈਂ ਤਾਂ ਸੋਚ ਵੀ ਨਹੀਂ ਸਕਦੀ ਕਿ ਮੇਰੀ ਧੀ ਇੰਨਾ ਬੋਲ ਸਕਦੀ ਆ, ਹਾਂ ਕੁਛ ਕਰ ਸਕਦੀ ਆ ਘਰ ਦੇ ਵਿੱਚ। ਜਿਹੜੀ ਆਪਦੀ ਭੂਆ ਤੇ ਇੰਨੀ ਜਾਨ ਛਿੜਕਦੀ ਤੀ, ਅੱਜ ਉਹ ਉਸੇ ਭੂਆ ਦੇ ਖਿਲਾਫ ਇੰਨਾ ਕੁਛ ਬੋਲ ਗਈ ਉਹ।
ਤੂੰ ਤਸੱਲੀ ਰੱਖ, ਸਮਝਿਆ ਨਾ? ਮੈਂ ਕਰਦਾ ਉਹਦੇ ਨਾਲ ਗੱਲ। ਇਹ ਨਵੀਂ ਖਬਰ ਸੁਣਾਤੀ ਤੂੰ ਵੀ ਮਨਿੰਦਰ ਬਿੰਦਰ ਦੇ ਮਗਰ ਪੈ ਗਈ ਹੈ। ਲੈ, ਉਹਦੀ ਸੱਸ ਤਾਂ ਚਲੋ ਮੰਨਿਆ ਵੀ ਉਹ ਤੇ ਚਿੜਦੀ ਐ, ਮੱਚਦੀ ਐ ਵੀ ਇਹ ਇੱਥੇ ਕਿਉਂ ਬੈਠੀ ਐ। ਹੈ ਆ ਮਨਿੰਦਰ ਵਾਲੀ ਤੂੰ ਨਵੀਂ ਖਬਰ ਸੁਣਾਤੀ ਮੈਨੂੰ।
ਪੁੱਛ ਲੈ ਜਾ ਕੇ ਤੇਰੀ ਲਾਡਲੀ ਨੂੰ।
ਮੈਂ ਜਦੋਂ ਕਿਤੇ ਬਾਹਰ ਜਾਵਾਂ, ਆਂਦੇ ਨੂੰ ਕੋਈ ਨਵੀਂ ਖਬਰ ਹੀ ਹੁੰਦੀ ਹੈ ਤੁਹਾਡੇ ਵੱਲੋਂ ਬਸ।
ਫਿਰ ਹੁਣ ਕੀ ਕਰਾਂ ਮੇਰੇ ਸਾਰੇ ਆ।
ਉਹ ਚੱਲ ਕੋਈ ਨਾ, ਫਿਰ ਹੁਣ ਤੂੰ ਕਾਹਦੇ ਵਾਸਤੇ ਐਵੇਂ ਮੂੰਹ ਜਾਏ ਕਰਦੀ ਐ? ਮੈਂ ਕਰਦਾ ਮਨਿੰਦਰ ਨਾਲ ਗੱਲ।
ਕਰ ਲੈ, ਪਾ ਦੇ ਉਹਦੇ ਦਿਮਾਗ 'ਚ ਕੋਈ ਖਾਨੇ 'ਚ ਗੱਲ, ਜੇ ਉਹਨੂੰ ਸਮਝ ਲੱਗੂਗੀ। ਜੋ ਕੁਛ ਕਰ ਰਹੀ ਹੈ ਨਾ ਮਨਿੰਦਰ ਇਸ ਘਰ ਦੇ ਵਿੱਚ, ਬਹੁਤ ਗਲਤ ਕਰ ਰਹੀ ਹੈ ਤੇ ਬਿੰਦਰ ਨਾਲ ਤਾਂ ਬਹੁਤ ਜ਼ਿਆਦਾ ਗਲਤ ਕਰ ਰਹੀ ਹੈ। ਕੀ ਕਰਾਂ ਮੈਂ, ਕਿਵੇਂ ਸਮਝਾਵਾਂ ਆਪਦੀ ਧੀ ਨੂੰ?